ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਵਧੀਆ ਚੜ੍ਹਦੀ ਕਲਾ 'ਚ ਹੋਣਗੇ। ਤੁਸੀਂ ਆਪਣੀਆਂ ਪਹਿਲੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ ਨਾ, ਜਿੰਨੇ ਜਿੰਨੇ ਵੀ ਜਿੱਥੇ ਜਿੱਥੇ ਵੀ ਵੇਖਦੇ ਆ, ਸਾਰਿਆਂ ਦਾ ਧੰਨਵਾਦ। ਤੇ ਇਸ ਨੂੰ ਵੀ ਉਨਾ ਹੀ ਪਿਆਰ ਦਿਓ, ਜਿਹੜੀਆਂ ਆਪਾਂ ਹੋਰ ਬਣਾਵਾਂਗੇ ਉਹਨਾਂ ਨੂੰ ਵੀ ਉਨਾ ਹੀ ਪਿਆਰ ਦਿਓ। ਤੇ ਅੱਜ ਦਾ ਵਲੌਗ ਦੱਸ ਦੋ।
ਅੱਜ ਹੈਗੀ ਤਰੀਕ ਸਤਾਰਾਂ ਤੇ ਸਵੇਰ ਦੇ ਵੱਜ ਚੁੱਕੇ ਆਲਮੋਸਟ ਸਾਢੇ ਪੰਜ ਵੱਜ ਗਏ ਤੇ ਅਸੀਂ ਨਹਾ ਧੋ ਕੇ ਰੈਡੀ ਆ, ਤਿਆਰ ਆ।
ਹਾਂ, ਸਤਾਰਾਂ ਅਕਤੂਬਰ, ਸਾਢੇ ਪੰਜ ਹੋ ਗਏ ਆ। ਹਾਂ,
ਕਾਹਦੇ ਲਈ ਤਿਆਰ ਆ ਜੀ ਪਾਪਾ?
ਅਸੀਂ ਚੱਲੇ ਹਾਂ ਅੱਜ ਟੋਰਾਂਟੋ ਤੋਂ ਵਿਨੀਪੈਗ। ਤੇ ਕੋਈ ਇਹਦੇ 'ਚ ਅਸੀਂ ਇਹ ਨਹੀਂ ਕਹਿ ਰਹੇ ਵੀ ਅਸੀਂ ਘੁੰਮਣ ਫਿਰਨ ਚੱਲੇ ਹਾਂ, ਉਹ ਕੁਛ ਨਹੀਂ ਹੈ ਨਾ। ਉੱਥੇ ਸਾਡੇ ਮਤਲਬ ਜਿਵੇਂ ਕਹਿ ਲਾ ਵੀ ਇੱਕ ਤਾਂ ਯਾਦਾਂ, ਇੱਕ ਸਾਡੇ ਮਾਮੇ ਦੀ ਕੁੜੀ ਹੈ ਨਾ, ਹਾਂ, ਤੇ ਇੱਕ ਮਾਮੇ ਦੀ ਕੁੜੀ ਆ ਹੈ ਨਾ ਮੇਰੇ, ਸਾਡੇ ਜਾਣੀ ਕਿ, ਤੇ ਦੋਵੇਂ ਉੱਥੇ ਰਹਿੰਦੇ ਆ।
ਇੱਕ ਤਾਂ ਦੋਸਤ ਆ, ਪੱਕਾ ਦੋਸਤ, ਬੈਸਟ ਫਰੈਂਡ।
ਬਹੁਤ ਜਦੋਂ ਦੇ ਅਸੀਂ ਆਏ ਹਾਂ ਉਦੋਂ ਦੇ ਉਹ ਕਹਿ ਰਹੇ ਨਾ ਆਓ, ਕਿਉਂਕਿ ਜ਼ਿਆਦਾ ਤਾਂ ਆਲਰੇਡੀ ਦੋ ਵਾਰੀ ਆ ਚੁੱਕੇ ਆ ਮੈਨੂੰ ਮਿਲਣ ਹੈ ਨਾ।
ਹਾਂਜੀ,
ਤੇ ਸਿਮਰੀ ਕੋਲੇ ਪਹਿਲੀ ਵਾਰੀ ਜਾਣਾ ਇਹਨੇ ਵੀ, ਕਿਉਂਕਿ ਉਹਨੂੰ ਮੈਂ ਚੜ੍ਹਾ ਕੇ ਗਿਆ ਸੀ ਏਅਰਪੋਰਟ ਤੋਂ, ਉਹ ਤੋਂ ਬਾਅਦ 'ਚ ਉਹ ਨਾ ਇੰਡੀਆ ਗਈ ਤੇ ਤੇ ਉਹ ਫਿਰ ਇੰਡੀਆ ਨਹੀਂ ਵਾਪਸ ਗਈ ਹੋਈ, ਕਿਉਂਕਿ ਤੁਹਾਨੂੰ ਪਤਾ ਹੀ ਇੱਥੇ ਕੋਈ ਵਰਕ ਪਰਮਿਟ ਪੀ ਆਰ ਹੈ ਨਾ, ਇੱਦਾਂ ਦਾ ਹੁੰਦਾ ਸਾਰਿਆਂ ਨੂੰ ਕਿ ਹੋ ਜੇ ਫਿਰ ਜਾਵਾਂਗੇ। ਤੇ ਇਸ ਲਈ ਜਦੋਂ ਮੈਂ ਉਹਨੂੰ ਚੜ੍ਹਾ ਕੇ ਗਿਆ ਤੇ ਹੁਣ ਮੈਂ ਉਹਨੂੰ ਮਿਲਣਾ ਘੱਟੋ ਘੱਟ ਪੰਜ ਸਾਢੇ ਪੰਜ ਸਾਲ।
ਪੰਜ ਸਾਲਾਂ ਬਾਅਦ, ਪੰਜ।
ਤੇ ਵਿਆਹ ਤੋਂ ਬਾਅਦ ਜਸਪ੍ਰੀਤ ਨੇ ਹੁਣ ਜਸਪ੍ਰੀਤ ਨੇ ਮੈਨੂੰ ਪਹਿਲੀ ਵਾਰੀ ਮਿਲਣਾ।
ਮੈਂ ਤੈਨੂੰ ਵੈਸੇ ਹੀ ਜ਼ਿੰਦਗੀ 'ਚ ਪਹਿਲੀ ਵਾਰ ਮਿਲਣਾ।
ਹਾਂ, ਫੇਸ ਟੂ ਫੇਸ ਯਾਨੀ ਕਿ ਵੀਡੀਓ ਕਾਲ ਫੋਨ ਉੱਦਾਂ ਵਧੀਆ ਗੱਲ ਹੋ ਜਾਂਦੀ ਸਾਡੀ, ਬਟ ਫੇਸ ਟੂ ਫੇਸ ਪਹਿਲੀ ਵਾਰੀ ਮਿਲਣਾ ਇਹਨੇ। ਤੇ ਮੈਂ ਉਦੋਂ ਬਾਅਦ ਪਹਿਲੀ ਵਾਰੀ ਮਿਲਣਾ ਜਦੋਂ ਉਹਨੂੰ ਚੜ੍ਹਾ ਕੇ ਗਿਆ। ਤੇ ਯਾਦਾਂ ਤੇ ਹੋਰ ਵੀ ਜਿਹੜੇ ਉੱਥੇ ਆਪਣੇ ਸੱਜਣ ਬੇਲੀ ਆਪਾਂ ਉਹਨਾਂ ਨੂੰ ਮਿਲਾਂਗੇ। ਤੇ ਬਾਕੀ ਇੱਕ ਦੀਵਾਲੀ ਆ, ਦੀਵਾਲੀ ਕਰਕੇ ਵੀ ਯਾਦੇ ਨੇ ਬਹੁਤ ਫੋਰਸ ਕੀਤਾ ਕਿ ਘਰ ਲਿਆ ਹੋਇਆ ਨਾ ਉਹਨੇ, ਤੇ ਵੀ ਦੀਵਾਲੀ 'ਤੇ ਤੂੰ ਆ ਜ਼ਰੂਰ।
ਦੀਵਾਲੀ ਵੀ ਉੱਥੇ ਮਨਾਵਾਂਗੇ।
ਤੇ ਆਪਾਂ ਚੱਲੇ ਹਾਂ ਫਿਰ ਤੇ ਕਰਾਂਗੇ ਮੇਲੇ ਗੇਲੇ। ਕੋਈ ਇਹਦੇ 'ਚ ਇੱਦਾਂ ਨਹੀਂ ਵੀ ਅਸੀਂ ਬਹੁਤ ਜ਼ਿਆਦਾ ਘੁੰਮਣ ਫਿਰਨ ਚੱਲੇ ਹਾਂ, ਪੈਸੇ ਕਮਾ ਰਹੇ ਜਾਂ ਕੁਛ। ਮਤਲਬ ਜਿਹੜੇ ਤੁਹਾਨੂੰ ਚਾਹੁੰਦੇ ਆ ਉਹਨਾਂ ਕੋਲੇ ਜਾਣਾ ਚਾਹੀਦਾ ਹੈ ਨਾ, ਤੇ ਜਿਹੜੇ ਆਪ ਵੀ ਆ ਚੁੱਕੇ ਉਹਨਾਂ ਕੋਲੇ। ਬਾਕੀ ਦੋਵੇਂ ਸਾਡੇ ਪਿਆਰੇ ਆ ਤੇ ਦੋਵਾਂ ਕੋਲੇ ਟਾਈਮ ਸਪੈਂਡ ਕਰਾਂਗੇ ਜਿੰਨਾ ਹੋ ਸਕਿਆ। ਤੇ ਚਲੋ ਹੁਣ ਆਪਾਂ ਕਰਦੇ ਹਾਂ ਸ਼ੁਰੂ, ਕਿਉਂਕਿ ਸਾਢੇ ਪੰਜ ਹੋ ਗਏ, ਅੱਠ ਵਜੇ ਸਾਡਾ ਜਹਾਜ਼ ਉੱਡਣਾ, ਅਸੀਂ ਨਿਕਲਣਾ ਘਰੋਂ।
ਹਾਂਜੀ,
ਤੇ ਸੇਵਕ ਆਉਂਦਾ ਗੱਡੀ ਲਈ, ਉਹਨੇ ਸਾਨੂੰ ਛੱਡ ਕੇ ਆਉਣਾ ਵਾ। ਬਸ ਉਹ ਆਉਣੀ ਵਾਲਾ ਬਾਹਰ 'ਚ, ਤੇ ਪੈਕਿੰਗ ਪੁਕਿੰਗ ਸਾਡੀ ਹੋ ਗਈ ਆ।
ਡਨ।
ਤੇ ਆ ਜਾਓ ਫਿਰ ਹੁਣ ਆਪਾਂ ਚੱਲਦੇ ਹਾਂ। ਲੈ ਮੇਰਾ ਦੋਸਤ ਸੇਵਕ ਛੱਡਣ ਚੱਲਿਆ ਮੈਨੂੰ।
ਡੋਰ ਨਹੀਂ ਲੱਗਾ ਸਾਡੀ ਵੈਨ ਦਾ। ਲੈ ਵੀ ਇਹ ਆ ਸਾਡੀ ਵੈਨ। ਚਲੋ ਫਿਰ ਚੱਲੀਏ।
ਆ ਮੈਂ ਤਾਂ ਲੱਗਦੀ ਨੀ ਗੀ,
ਮੈਂ ਲਾਵਾਂ,
ਐਂ ਲੱਗਦਾ ਵੀ ਹੱਥ ਲਾ ਕੇ।
ਚੱਲੀਏ। ਚਲੋ ਜੀ।
ਕਿਹੜਾ ਟਰਮੀਨਲ?
ਲਓ ਜੀ, ਅਸੀਂ ਆ ਚੁੱਕੇ ਹਾਂ ਏਅਰਪੋਰਟ ਤੇ। ਸੇਵਕ ਸਾਨੂੰ ਡ੍ਰੌਪ ਕਰਕੇ ਚੱਲਿਆ ਤੇ ਚੱਲਦੇ ਹਾਂ ਆਪਾਂ ਹੁਣ। ਇੱਥੇ ਉਤਰ ਜਾਣਾ ਆਪਾਂ, ਕਿਉਂਕਿ ਪਾਰਕਿੰਗ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਹੈ ਤੇ ਜੇਕਰ ਗੱਡੀ ਪਾਰਕ ਲਾਉਣੀ। ਕਿਉਂ ਸੇਵਕ?
ਲੋੜ ਹੀ ਨਹੀਂ ਆ ਪਾਰਕ।
ਲੋੜ ਕੀ ਨਹੀਂ, ਸਹੀ ਗੱਲ ਆ। ਚਲੋ ਫਿਰ ਆਪਾਂ ਉਤਰਦੇ ਹਾਂ ਹੁਣ।
ਬਸ ਠੀਕ ਆ ਬਈ, ਓਕੇ, ਮਿਲਦੇ ਆ ਯਾਰ ਟਿਊਜ਼ਡੇ।
ਹਾਂ ਠੀਕ ਆ, ਓਕੇ, thank you. ਹਾਂ ਮਿਲਦੇ ਹਾਂ ਮੰਗਲਵਾਰ।
ਮੈਂ ਇੱਧਰ ਦੀ ਉਤਰੂੰਗੀ।
ਹਾਂ ਇੱਧਰ ਹੀ ਆ ਜਾ ਤੂੰ, ਇੱਧਰ ਦੀ। Okay okay, thank you, no worry.
okay, ਆ ਮੈਂ ਜਾਣ ਹੀ ਲੱਗਾ।
ਹਾਂ ਕੋਈ ਨਹੀਂ, ਅੱਗੇ ਕਹਿੰਦੇ ਵੀ ਅੱਗੇ ਜਾ ਕੇ ਉਤਰੋ, ਇਹ ਪੈਡੈਸਟਰੀਅਨ ਦਾ ਰਸਤਾ।
ਮੈਨੂੰ ਪਹਿਲੇ ਲੱਗੇ, ਮੈਨੂੰ ਲੱਗਾ ਉੱਤਰ ਹੀ ਜਾਣਾ।
ਲੋ ਵੀ ਅਸੀਂ ਪਹੁੰਚ ਚੁੱਕੇ ਹਾਂ।
ਚੈਕਿੰਗ
ਆਵੇ ਇਹਨਾਂ ਨੂੰ ਪੁੱਛ ਸਕਦੇ ਹਾਂ ਨਾ ਆਪਾਂ। ਤੇ ਹੁਣ ਅਸੀਂ ਆਦਾ ਚੈੱਕ ਇਨ ਕਰਨਾ, ਬੈਗ ਪਾ ਕੇ ਵੇਖਣਾ ਮਸ਼ੀਨ ਜੀ 'ਚ। ਬੋਰਡਿੰਗ ਪਾਸ ਸਾਡੇ ਕੋਲ ਹੈਗੇ ਆ ਤੇ ਹੁਣ ਆਪਾਂ ਕਰਦੇ ਹਾਂ।
ਆਪਾਂ ਉੱਥੇ ਜਾਣਾ ਹੁਣ B twenty five number gate ਤੇ।
ਓਕੇ, ਚੱਲੀਏ ਫਿਰ।
ਹਾਂਜੀ, ਉੱਥੋਂ ਆਪਾਂ ਕੁਛ ਨਹੀਂ ਕਰਨਾ।
ਚਲੋ ਅਸੀਂ ਲੱਭਦੇ ਹਾਂ ਆਪਦਾ ਗੇਟ ਨੰਬਰ ਤੇ ਅਸੀਂ ਚੱਲੇ ਹਾਂ ਉਧਰ ਨੂੰ। ਇਹ ਏਅਰਪੋਰਟ ਦੇ ਅੰਦਰ ਦਾ ਮਾਹੌਲ। ਲਓ ਵੀ ਅਸੀਂ ਲਾਈਨ 'ਚ ਲੱਗ ਚੁੱਕੇ ਹਾਂ। ਲਾਈਨ ਕਾਫੀ ਜ਼ਿਆਦਾ ਲੰਮੀ ਆ, ਇਹ ਅਲੱਗ-ਅਲੱਗ ਜਿਵੇਂ ਏਅਰਲਾਈਨ ਦੀ ਹੋਊਗੀ। ਲੋ ਵੀ ਸਾਡਾ ਆਪਣੀ ਸਿਕਿਉਰਿਟੀ ਹੋ ਗਈ।
ਹਾਂਜੀ, ਚੈੱਕ ਇਨ ਹੋ ਗਿਆ, ਸਿਕਿਉਰਿਟੀ ਚੈੱਕ ਇਨ ਹੋ ਗਿਆ ਮਤਲਬ।
ਚੈੱਕ ਇਨ ਤਾਂ ਆਪਾਂ ਘਰੋਂ ਹੀ ਕਰ ਲਿਆ ਸੀ ਤੇ ਬੋਰਡਿੰਗ ਪਾਸ ਅਸੀਂ ਆਨਲਾਈਨ ਲੈ ਲਏ ਸੀ।
ਹਾਂਜੀ, ਸਿਕਿਉਰਿਟੀ ਚੈੱਕ ਇਨ ਹੋ ਗਈ ਆ।
ਸਿਕਿਉਰਿਟੀ ਸਾਡੀ ਹੋ ਗਈ ਆ, ਅਸੀਂ ਕਰ ਚੁੱਕੇ ਹਾਂ ਐਂਟਰ। ਹੁਣ ਬਸ ਅਸੀਂ ਜਹਾਜ਼ ਦੀ ਵੇਟ ਕਰਨੀ ਆ ਆਪਦੇ ਬੀ ਗੇਟ ਨੰਬਰ ਤੇ ਬਹਿ ਕੇ।
ਟਵੰਟੀ ਫਾਈਵ ਗੇਟ ਤੇ ਆ ਸੱਤ ਵੀਹ ਤੇ ਹੁਣ ਆਪਣੀ ਬੋਰਡਿੰਗ ਸਟਾਰਟ ਹੋਣੀ ਆ।
ਹਾਂ ਹਾਂ ਤੇ
ਉਹਨਾਂ ਟਾਈਮ ਆਪਣਾ ਇੱਥੇ ਬੈਠਣਾ ਪੈਣਾ, ਆਲਮੋਸਟ ਜਿਵੇਂ ਅੱਧਾ ਘੰਟਾ ਪਿਆ ਵਾ।
ਹਾਂ
ਹੁਣ ਆਪਾਂ ਇੱਥੇ।
ਤੇ ਉਹ ਸਾਡਾ ਗੇ ਉਹ ਸਾਡਾ ਗੇਟ ਆ ਤੇ ਏਅਰਪੋਰਟ ਦਾ ਅੰਦਰ। ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ, ਵਾਸ਼ਰੂਮ ਵਗੈਰਾ ਕਰਦੇ ਹਾਂ, ਫਰੈਸ਼ ਹੁੰਦੇ ਹਾਂ। ਹੁਣ ਆਪਾਂ ਨਾ ਇਹਨਾਂ ਬੈਗਾਂ ਦੇ ਉੱਪਰ ਟੈਗ ਲਵਾਉਣੇ ਆ, ਜਿਹੜੀ ਕਿ ਆਪਣੀ ਏਅਰਲਾਈਨ ਆ, ਯਾਨੀ ਕਿ ਆਪਣੇ ਬੈਗ ਨਾ ਗਵਾਚਣ ਨਾ, ਇੱਦਾਂ ਹੀ ਆ ਨਾ।
ਹਾਂਜੀ, ਮੀਨਜ਼ ਉੱਤੋਂ ਸ਼ੋਰ ਹੋ ਜਾਂਦਾ ਵੀ ਇਹਨਾਂ ਦੇ ਬੈਗ ਜਿਹੜੇ ਆ ਚੈੱਕ ਇਨ ਹੋਏ ਵੇ ਆ, ਵੀ ਏਅਰਲਾਈਨ ਦੇ ਅੰਦਰ ਕੋਈ ਪ੍ਰੋਬਲਮ ਨਹੀਂ।
ਤੇ ਹਮ, ਤੇ ਹੁਣ ਅਸੀਂ ਆ ਲਾਈਨ ਦੇ ਵਿੱਚ ਖੜੇ ਆ, ਬੈਗਾਂ ਦੇ ਉੱਪਰ ਟੈਗ ਲਵਾਉਣੇ, ਜਿਸ ਤਰ੍ਹਾਂ ਕਿ ਉਹ ਵੀ ਲੱਗਾ ਬੈਗ ਦੇ ਉੱਪਰ ਟੈਗ, ਇੱਦਾਂ ਲਵਾਉਣੇ ਆਪਾਂ। ਲਾਈਨ ਵਾਹਵਾ ਲੰਮੀ ਆ।
ਇੱਥੇ ਵੀ ਲਾਈਨ 'ਚ ਖੜਿਆਂ ਦਾ ਨਾ ਇੱਕ ਟਾਸਕ ਹੁੰਦਾ ਵਾ ਵੀ ਆਹ ਬੈਗ ਉਹ ਮਸ਼ੀਨ ਜਿਹੀ 'ਚ ਪਾਉਣੇ ਆ, ਉਹ ਜਿਹੜੀ ਸਾਹਮਣੇ ਉੱਥੇ ਲੋਕ ਪਾਈ ਜਾਂਦੇ ਆ ਵੀ ਜੇ ਬੈਗ ਜਾਂ ਕਦੇ ਪੈ ਜੇ ਸਾਡਾ ਤਾਂ ਵਧੀਆ, ਨਹੀਂ ਫਿਰ ਕੁਛ ਕੱਢ ਕੇ ਹੱਥ 'ਚ ਫੜਨਾ ਪੈਣਾ ਕੁਛ ਵੀ, ਹਨਾ, ਇੱਦਾਂ ਹੀ ਹੁੰਦਾ ਨਾ। ਹੁਣ ਸਾਰੇ ਜਾਣੇ ਹੈ,
ਤੁਹਾਡਾ ਬੈਗ ਤਾਂ ਪੈ ਜਾਣਾ ਮੇਰੇ ਬੈਗ ਦਾ, ਤੁਹਾਡਾ ਬੈਗ ਤਾਂ ਪੈ ਜਾਣਾ ਮੇਰੇ ਬੈਗ ਦਾ।
ਚੱਲ ਕੋਈ ਨਾ ਪਿਆ ਤਾਂ ਆਪਾਂ ਹੱਥ 'ਚ ਕੱਢ ਕੇ ਚੀਜ਼ ਫੜ ਲਾਂਗੇ। ਇੱਦਾਂ ਕਰਕੇ ਉਹ ਸਾਰਾ ਨੱਪ ਘੁੱਟ ਕੇ ਉਸ ਮਸ਼ੀਨ ਜਿਹੀ ਵਿੱਚ ਪਾਉਣਾ ਵੀ ਸਾਈਜ਼ ਹੁੰਦਾ ਵੀ ਇੰਨਾ ਹੀ ਤੁਸੀਂ ਬੈਗ ਲੈ ਕੇ ਜਾ ਸਕਦੇ ਆ, ਉਦੋਂ ਵੱਧ ਨਹੀਂ। ਚਲੋ ਹੁਣ ਆਪਾਂ ਵੇਖਦੇ ਹਾਂ ਆਪਣਾ ਬੈਗ ਆਉਂਦਾ ਕਿ ਨਹੀਂ, ਇਸ ਲਈ ਆਪਾਂ ਲਾਈਨ 'ਚ ਲੱਗੇ ਹੋਏ ਆ। ਭਰਾਵੋ, ਅਸੀਂ ਆਹ ਸਟਿੱਕਰ ਜਿਹੇ ਲਵਾ ਲਿਆਂਦੇ, ਮਸਾਂ ਹੀ ਲੱਗੇ ਆ, ਬਹੁਤ ਛੋਟਾ ਸਾਈਜ਼ ਆ ਉਹ, ਨੱਪ ਨੱਪ ਕੇ ਬੈਗ ਵਿੱਚ ਪਾਇਆ, ਕਿਉਂਕਿ ਜਿਹੜੀ ਹਾਰਡ ਚੀਜ਼ ਆ
ਨੱਪ ਨੱਪ ਕੇ ਬੈਗ ਵਿੱਚ ਪਾਇਆ, ਕਿਉਂਕਿ ਇੱਕ ਆਪਣੇ ਕੋਲ ਹਰਦੀਪ ਇਕੱਲੇ ਕੱਪੜੇ ਸੀ ਨਾ ਵਿੱਚ, ਉਹ ਜਦੋਂ ਆਪਾਂ ਪ੍ਰੈਸ ਹੋ ਗਏ, ਜਦੋਂ ਨੱਪ ਕੇ ਵਿੱਚ ਬੈਗ ਪਾਇਆ, ਜਦੋਂ ਹਾਰਡ ਚੀਜ਼ ਹੁੰਦੀ ਆ ਉਹਦੇ ਵਿੱਚ ਫਿੱਟ ਨਹੀਂ ਹੁੰਦੀ।
ਹੂੰ ਹਾਂ ਉਹ ਪ੍ਰੈਸ ਨਹੀਂ ਹੋਣੀਗੇ, ਤੇ ਕੱਪੜੇ ਕਰਕੇ ਇੱਦਾਂ ਆਪਣਾ ਸਾਰਾ ਆ ਗਿਆ ਵਾ। ਚਲੋ ਹੁਣ ਆਪਾਂ ਫ੍ਰੀ ਦੇ ਵਿੱਚ ਆਪਣਾ ਸਰ ਗਿਆ, ਨਹੀਂ ਪੈਸੇ ਬਹੁਤ ਲੈਂਦੇ ਆ ਇੱਥੇ ਜੇ ਤੁਹਾਡੇ ਕੋਲੇ।
ਹਾਂਜੀ, ਇੱਥੇ ਤਾਂ ਇਹਨਾਂ ਨੇ ਸੱਠ ਡਾਲਰ, ਸੱਤਰ, ਅੱਸੀ ਐਂ ਮੰਗ ਲੈਣੇ ਸੀ ਮਾੜੀ ਜਿਹੀ ਸਮਾਨ ਦੇ ਲਿਫਾਫੇ ਦੇ ਵਿੱਚ।
ਚਲੋ ਹੁਣ ਆਪਾਂ ਬਹਿੰਦੇ ਹਾਂ ਆਪਦੇ ਗੇਟ 'ਤੇ ਜਾ ਕੇ ਤੇ ਵੇਟ ਕਰਦੇ ਹਾਂ। ਲਓ ਵੀ ਆਪਣਾ ਬੈਗ ਵੀ ਹੋ ਗਿਆ, ਸਾਰਾ ਕੁਛ ਹੋ ਗਿਆ ਸੀ, ਹੁਣ ਆ ਗਿਆ ਉਹ ਫਰੇਮ ਜਿਹੇ ਦੇ ਵਿੱਚ ਤੇ ਸਾਰਾ ਕੁਝ ਸਾਡਾ ਹੋ ਗਿਆ ਡਨ।
ਬੈਗ ਸਾਡਾ ਉਹਦੇ ਵਿੱਚ ਆ ਗਿਆ ਨੱਪ ਨੁੱਪ ਕੇ।
ਅਸੀਂ ਹੁਣ ਬੈਠੇ ਹਾਂ, ਵੇਟ ਕਰ ਰਹੇ ਹਾਂ। ਦਸ ਕੁ ਮਿੰਟ, ਪੰਜ ਕੁ ਮਿੰਟ ਰਹਿ ਗਏ ਆ ਮਤਲਬ ਬੋਰਡਿੰਗ ਸ਼ੁਰੂ ਹੋਣ 'ਚ, ਮਤਲਬ ਵਿੱਚ ਬਹਿਣ ਦੇ ਲਈ ਪੰਜ ਕੁ ਮਿੰਟ ਰਹਿੰਦੇ ਆ। ਉਹ ਤੋਂ ਬਾਅਦ 'ਚ ਆਪਾਂ ਜਹਾਜ਼ 'ਚ ਐਂਟਰ ਕਰਾਂਗੇ ਤੇ ਬਹੁਤ ਵਧੀਆ ਫੀਲਿੰਗ ਆ ਰਹੀ ਆ। ਇੱਕ ਤਾਂ ਜਾਣ ਵਾਲੇ ਵੀ ਬਹੁਤ, ਜਿੱਥੇ ਜਾਣਾ ਹੈ ਨਾ ਉਹਨਾਂ ਨੂੰ ਵੀ ਬੇਸਬਰੀ ਨਾਲ ਇੰਤਜ਼ਾਰ ਆ। ਤੇ ਬਾਕੀ ਜਸਪ੍ਰੀਤ ਦੀ ਇਹ ਦੂਜੀ ਫਲਾਈਟ ਆ, ਤੀਜੀ, ਪਹਿਲੀ ਇੰਡੀਆ, ਇੰਡੀਆ ਤੋਂ ਕੈਨੇਡਾ ਆਈ, ਚੌਥੀ
ਹਾਂਜੀ, ਫਿਰ ਉੱਥੇ ਗਈ, ਬੀ ਸੀ ਗਈ।
ਫਿਰ ਗਈ ਐਬਸਫੋਰਡ ਇੱਥੋਂ, ਫਿਰ ਉੱਥੋਂ ਵਾਪਸ ਆਈ, ਤਿੰਨ, ਚੌਥੀ ਵਾਰ ਜਹਾਜ਼ 'ਚ ਬਹਿਣ ਲੱਗੀ ਜਸਪ੍ਰੀਤ।
ਤੁਸੀਂ ਦੂਸਰੀ ਵਾਰ ਬੈਠਣ ਲੱਗੇ ਹੋ ਨਾ?
ਮੈਂ ਦੂਸਰੀ ਵਾਰ, ਸਾਲ ਹੋ ਗਿਆ ਬੈਠਿਆਂ ਨੂੰ, ਸਾਲ ਬਾਅਦ ਆਏ ਆ।
ਪੂਰੇ ਇੱਕ ਸਾਲ ਬਾਅਦ, ਤੁਹਾਨੂੰ ਇੱਕ ਸਾਲ ਹੋ ਗਿਆ ਕੱਲ ਪੰਦਰਾਂ ਤਰੀਕ ਨੂੰ, ਪਰਸੋਂ ਪੰਦਰਾਂ ਤਰੀਕ ਨੂੰ, ਅੱਜ ਸਤਾਰਾਂ।
ਹਾਂ, ਪੰਦਰਾਂ ਤਰੀਕ ਨੂੰ ਮੈਨੂੰ ਇੱਕ ਸਾਲ ਹੋ ਗਿਆ ਕੈਨੇਡਾ ਆਏ ਨੂੰ। ਤੇ ਆਪਾਂ ਡੋਮੈਸਟਿਕ ਫਲਾਈਟ ਕਰਨ ਲੱਗੇ ਹਾਂ।
ਤੇ ਆਪਣੀ ਦੋਨਾਂ ਦੀ ਪਹਿਲੀ ਫਲਾਈਟ ਆ ਇਕੱਠਿਆਂ ਦੀ, ਕਿਉਂਕਿ ਅੱਗੇ ਆਪਾਂ ਹਮੇਸ਼ਾ ਅਲੱਗ-ਅਲੱਗ ਹੀ ਗਏ।
ਹਾਂ, ਇਕੱਠਿਆਂ ਨੂੰ। ਤੇ ਚਲੋ ਬਾਕੀ ਮਹਾਰਾਜ ਸਭ ਨੂੰ ਇਕੱਠਿਆਂ ਨੂੰ ਹੀ ਕਰਵਾਵੇ ਫਲਾਈਟ, ਹੈ ਨਾ, ਕਿਸੇ ਨੂੰ ਵੀ ਅਲੱਗ ਨਾ ਹੋਣਾ ਪਵੇ। ਤੇ ਇਸੇ ਲਈ ਹੁਣ ਆਪਾਂ ਵੇਟ ਕਰੀ ਜਾਂਦੇ ਹਾਂ ਤੇ ਫਿਰ ਬਹਿੰਦੇ ਹਾਂ ਵਿੱਚ ਆਪਾਂ। ਇੱਥੋਂ ਆਪਾਂ ਐਂਟਰ ਕਰਨਾ, ਇੱਧਰ ਆਪਣਾ ਜਹਾਜ਼ ਲੱਗੂਗਾ, ਜਹਾਜ਼ ਇੱਧਰ ਤੁਰੇ ਵੀ ਫਿਰਦੇ ਆ ਤੇ ਇੱਥੇ ਲੱਗੂਗੀ ਲਾਈਨ ਐਂਟਰ ਹੋਣ ਲਈ। ਲਓ ਵੀ ਲਾਈਨ ਲੱਗਣੀ ਹੋ ਗਈ ਸ਼ੁਰੂ। ਇਹ ਜ਼ੋਨ ਵਾਈਜ਼ ਆਪਾਂ ਨੂੰ ਚੜ੍ਹਾ ਰਹੇ, ਜਿੱਦਾਂ ਕਿ ਵਨ ਤੋਂ ਸ਼ੁਰੂ ਹੋਇਆ ਆਪਣਾ ਨਾਈਨ ਜ਼ੋਨ ਹੈਗਾ ਨਾਈਨ, ਹਨਾ ਜਸਪ੍ਰੀਤ?
ਹਾਂਜੀ,
ਜਾਇਨਾ ਜ਼ੋਨ ਆਪਣਾ ਨਾਈਨ ਆ ਤੇ ਵਨ ਟੂ ਥ੍ਰੀ ਸ਼ੁਰੂ ਹੋ ਗਿਆ ਤੇ ਆਪਣੀ ਵਾਰੀ ਵੀ ਆਉਣ ਵਾਲੀ ਆ।
ਇਹ ਵੀ ਸਟਾਰਟ ਹੋ ਗਿਆ ਹੁਣ।
ਹਾਂ, ਤੇ government I D
Once again, ladies and gentlemen, WestJet Flight five two five Winnipeg, boarding zones one, zone two, emergency exit rows thirteen, fourteen, and zone three. Just one line, please, folks.
ਤੇ ਗਵਰਨਮੈਂਟ ਆਈਡੀ ਚਾਹੀਦੀ ਆਪਾਂ ਨੂੰ, ਜ਼ਰੂਰੀ ਨਹੀਂ ਕਿ ਪਾਸਪੋਰਟ ਹੀ ਚੱਕਣਾ, ਕੋਈ ਵੀ ਤੁਹਾਡਾ ਲਾਇਸੈਂਸ, ਕੋਈ ਵੀ ਗਵਰਨਮੈਂਟ ਆਈਡੀ ਹੋਵੇ ਤੁਹਾਡੇ ਕੋਲੇ ਤੇ ਬਸ ਆਪਾਂ ਨੂੰ ਇਹੀ ਤੇ ਬੋਰਡਿੰਗ ਪਾਸ ਚਾਹੀਦਾ ਵਾ, ਪਾਸਪੋਰਟ ਨਹੀਂ ਚਾਹੀਦਾ ਆਪਾਂ ਨੂੰ। ਲਓ ਵੀ ਆਪਣਾ ਸਾਰਾ ਕੁਝ ਹੋ ਗਿਆ, ਹੁਣ ਅਸੀਂ ਲੱਗੇ ਆ ਜਹਾਜ਼ ਦੇ ਵਿੱਚ ਬੈਠਣ। ਵੈਸਟ ਜੱਟ ਕਿਹੜੇ 'ਚ ਆਪਾਂ ਜਾਣਾ? ਦੋਵਾਂ 'ਚ ਜਾ ਸਕਦੇ?
ਆਹੀ ਆਹੀ
ਚਲੋ ਚੱਲੀਏ ਅੰਦਰ। ਲੈ ਵੀ ਇੱਧਰ ਜਹਾਜ਼ ਵੇਖੋ, ਉੱਧਰ ਲੱਗਾ ਸਾਡਾ। ਹਾਂ, ਤੇ ਚੱਲੇ ਹਾਂ ਅਸੀਂ। ਮਜ਼ਾ ਆ ਰਿਹਾ ਵੈਸੇ ਹੈ, ਸਾਰਾ ਕੁਝ ਵਧੀਆ ਹੋ ਗਿਆ।
ਸਾਰਾ ਕੁਝ ਹੋ ਗਿਆ ਵਧੀਆ ਵਧੀਆ ਨਾ। ਤੇ ਆਪਾਂ ਆਏ ਵੀ ਵਧੀਆ ਟਾਈਮ ਤੇ, ਆਪਾਂ ਆਏ ਵੀ ਟਾਈਮ ਤੇ ਵਧੀਆ, ਸਾਰਾ ਕੁਝ ਮਤਲਬ ਟਾਈਮ ਤੇ ਸੈੱਟ ਹੋ ਗਿਆ।
ਆਪੇ ਟਿਕਟਾਂ ਬੁੱਕ ਕਰਵਾਈਆਂ ਸੀ। ਹਾਂ ਹਾਂ, ਆਪੇ ਅਸੀਂ ਟਿਕਟਾਂ ਬੁੱਕ ਕਰਵਾਈਆਂ ਸੀ। ਮੈਨੂੰ ਥੋੜ੍ਹਾ ਜਿਹਾ ਡਰ ਸੀਗਾ ਵੀ ਪਤਾ ਨਹੀਂ ਕਿਵੇਂ ਹੋਊ ਕਿਵੇਂ ਨਹੀਂ, ਬਟ ਬਹੁਤ ਵਧੀਆ ਹੋ ਗਿਆ। ਸਿਮਰੀ ਦਾ thank you, ਉਹਨੇ ਆਪਾਂ ਨੂੰ ਬੋਰਡਿੰਗ ਪਾਸ ਲੈ ਕੇ ਦਿੱਤੇ ਸਿਮਰੀ ਦਾ।
ਆ ਰਹੇ ਆ ਸਿਮਰੀ, ਅਸੀਂ ਜਦ ਨੂੰ ਵੀ ਕਹਿ ਦਈਏ ਵੀ ਆ ਰਹੇ ਆ, ਗੁੱਸੇ ਨਾ ਹੋ ਜਾਏ ਕਿਤੇ।
ਹਾਂ, ਆ ਰਹੇ ਹਾਂ ਜੀ।
ਦੋਨਾਂ ਕੋਲ ਆ ਰਹੇ ਆ।
ਹਾਂ,
Your personal device and sign in using your WestJet Rewards details.
ਲੋ ਵੀ ਅਸੀਂ ਬਹਿ ਗਏ ਹਾਂ ਪਲੇਨ ਦੇ ਵਿੱਚ।
ਕਿਵੇਂ ਦਾ ਫੀਲ ਹੋ ਰਿਹਾ ਹਰਦੀਪ ਤੁਹਾਨੂੰ?
ਬਹੁਤ ਵਧੀਆ। ਤੇ ਬਾਕੀ ਸਾਨੂੰ ਇੱਥੇ ਨਾ ਜਦੋਂ ਆਪਾਂ ਟਿਕਟ ਬੁੱਕ ਕਰਦੇ ਹਾਂ, ਉੱਥੇ ਪਹਿਲਾਂ ਆ ਜਾਂਦਾ ਵੀ ਤੁਸੀਂ ਸੀਟ ਬੁੱਕ ਕਰਨੀ ਹੈ ਤੇ ਪੱਚੀ ਤੀਹ ਡਾਲਰ ਐਕਸਟਰਾ ਹੁੰਦੇ ਆ।
ਸੀਟ ਦੇ ਉਹ ਅਕੋਰਡਿੰਗ ਹੁੰਦਾ, ਹਰ ਇੱਕ ਦੇ ਪੱਚੀ ਦੀ ਨਹੀਂ ਹੁੰਦੇ, ਕਿਸੇ ਦੇ ਪੰਦਰਾਂ ਵੀ ਹੁੰਦੇ ਆ, ਕਿਸੇ ਦੇ ਚਾਲੀ ਵੀ ਹੁੰਦੇ ਆ।
ਹਾਂ, ਤੇ ਅਸੀਂ ਉਹ ਕੀਤਾ ਨਹੀਂ ਸੀ। ਅਸੀਂ ਕਿਹਾ ਵੀ ਕੋਈ ਵੀ ਸੀਟ ਮਿਲ ਜੇ ਸਾਨੂੰ ਕੋਈ ਮੈਟਰ ਨਹੀਂ ਕਰਦਾ, ਕਿਉਂਕਿ ਇੱਥੇ ਡਾਲਰ ਬਚਾਉਂਦੇ ਹੁੰਦੇ ਆਪਾਂ, ਕੋਈ ਵੀ ਆ, ਸਾਰੇ ਹੀ ਕਰਦੇ ਇੱਦਾਂ ਹੀ।
ਪਰ ਸਾਨੂੰ ਵਿੰਡੋ ਸੀਟ ਮਿਲ ਗਈ
ਪਰ ਸਾਨੂੰ ਵਿੰਡੋ ਸੀਟ ਮਿਲ ਗਈ,
ਤੇ ਹਰਦੀਪ ਹਰਦੀਪ ਕਹਿੰਦੇ ਵਿੰਡੋ ਸਾਈਡ ਮੈਂ ਬੈਠੂੰਗਾ।
ਕਿਉਂਕਿ ਵੀਡੀਓ ਵਧੀਆ ਬਣਦੀ ਆ, ਵਲੌਗ ਵਧੀਆ ਬਣਦਾ ਹਨਾ, ਬਾਹਰ ਦਾ ਵਿਊ ਦਿਖਦਾ, ਇਹ ਚੀਜ਼ ਹੁੰਦੀ ਆ ਤਾਂ ਕਰਕੇ।
ਹਾਂ
ਤੇ ਚਲੋ ਫਿਰ ਹੁਣ ਆਪਾਂ ਤੁਹਾਨੂੰ ਵਿਖਾਵਾਂਗੇ ਉੱਪਰੋਂ ਕੈਨੇਡਾ ਜੇ ਦਿਖਿਆ ਤਾਂ, ਕਿਉਂਕਿ ਦਿਨ ਆ, ਅੱਠ ਵੱਜ ਚੁੱਕੇ ਤਕਰੀਬਨ, ਹਾਂ ਪੌਣੇ ਕੁ ਅੱਠ ਹੋ ਗਏ, ਅੱਠ ਵਜੇ ਜਹਾਜ਼ ਉੱਡਣਾ ਵਾ ਤੇ ਵਿਖਾਵਾਂਗੇ ਜੇ ਦੇਖਿਆ ਗਿਆ ਤਾਂ।
ਹਾਂਜੀ, ਪੌਣੇ ਅੱਠ ਹੋ ਗਏ। ਹਾਂਜੀ, ਮਜ਼ਾ ਆ ਰਿਹਾ, ਖੁਸ਼ੀ ਜਿਹੀ ਹੋ ਰਹੀ।
ਫੀਲਿੰਗ ਬਹੁਤ ਗੁੱਡ ਆ, ਮਜ਼ਾ ਆ ਰਿਹਾ ਹਾਲੇ ਤੱਕ, ਖੁਸ਼ੀ ਹੋ ਰਹੀ ਆ, ਖੁਸ਼ੀ ਹੋ ਰਹੀ ਹੈ ਕਿ ਮਿਲਣਾ ਕਿਸੇ ਨੂੰ। ਲਓ ਵੀ ਜਹਾਜ਼ ਆ ਗਿਆ ਆਪਦੀ ਆਪਦੀ ਜਗ੍ਹਾ ਤੇ, ਇੱਥੋਂ ਭੱਜਣੇ ਸ਼ੁਰੂ ਹੋਣੇ ਆ। ਹੁਣ ਆਇਆ ਆਪਣੇ ਵਾਲਾ ਵੀ ਇੱਥੇ, ਉਹ ਵੈਸਟ ਜੱਟ ਇੱਕ ਪਹਿਲਾਂ ਖੜਾ, ਏਅਰ ਕੈਨੇਡਾ ਕਾਰਗੋ ਖੜਾ ਤੇ ਇਹਦੇ ਪਿੱਛੇ। ਲਓ ਜੀ ਹੁਣ ਆ ਗਿਆ ਆਪਣੇ ਵਾਲਾ ਵੀ ਰਨਵੇ ਤੇ। ਇੱਥੋਂ ਇਹਨੇ ਸਪੀਡ ਖਿੱਚ ਕੇ ਤੇ ਅੱਪ ਕਰ ਦੇਣੀ ਆ ਤੀਹ ਕੁ ਸਕਿੰਟਾਂ ਦੇ ਵਿੱਚ ਹੀ। ਉਹ ਉੱਥੋਂ ਤੋਰ ਕੇ ਲਿਆਇਆ ਆਪਾਂ ਨੂੰ, ਉਹ ਏਅਰਪੋਰਟ ਤੋਂ ਮਤਲਬ ਬਿਠਾ ਕੇ ਲਿਆਇਆ, ਤੁਰ ਤੁਰ ਕੇ ਆਇਆ ਜਾਣੀ ਕਿ ਜਹਾਜ਼ ਇੱਥੋਂ ਤੱਕ। ਉਹ ਜਿਹੜੇ ਪਿੱਛੇ ਵੀ ਆ ਰਹੇ, ਇਹਨਾਂ ਨੇ ਵੀ ਇੱਥੋਂ ਹੀ ਰਨਵੇ ਇਹਨਾਂ ਦਾ, ਇੱਥੋਂ ਹੀ ਉੱਡਣਾ ਇਹਨਾਂ ਨੇ। ਹੁਣ ਵੇਖੀਏ ਸਪੀਡ ਫੜੂਗਾ।
ਸਪੀਡ ਕਰਤੀ ਉਹਨਾਂ ਨੇ ਫੁੱਲ, ਵੇਖੋ ਥੱਲੇ ਸਪੀਡ ਤੇ ਜਾ ਰਿਹਾ। ਹੁਣ ਇਹਨੇ ਅੱਪ ਕਰਨਾ, ਕੰਨ ਜੇ ਬੰਦ ਹੋ ਗਏ ਕੇਰਾਂ। ਲੈ ਵੀ ਧਰਤੀ ਨਾਲੋਂ ਉੱਡ ਗਿਆ ਤਾਂ ਨੂੰ, ਲੈ ਹੋ ਗਿਆ ਅੱਪ। ਕਿੰਨਾ ਸੋਹਣਾ ਵਿਊ ਯਾਰ ਥੱਲੇ, ਕਿੰਨਾ ਘੈਂਟ
Items for purchase on today's flight. Lavatories are located at the front and back of the aircraft. Please use the lavatories located within your assigned cabin. Economy guests may use the forward lavatory.
ਮਜ਼ਾ ਆ ਰਿਹਾ ਯਾਰ। ਉਹ ਸਾਰਾ ਸਮੁੰਦਰ ਆ ਥੱਲੇ, ਤੁਹਾਨੂੰ ਛੋਟੀਆਂ ਛੋਟੀਆਂ ਕਾਰਾਂ ਵਿਖਾਉਣੇ ਚੱਲਦੇ, ਉਹ ਦੀਂਦੀਆਂ ਹੋਣਗੀਆਂ ਤੁਹਾਨੂੰ। ਜ਼ੂਮ ਬੜੀ ਆ ਯਾਰ ਆਪਣੀ, ਕਮਾਲ ਦੀ ਜ਼ੂਮ ਆ। ਲੈ ਵੀ ਆ ਗਿਆ ਪਤਾ, ਬੱਦਲਾਂ 'ਚ ਜੰਮ ਗਈ ਭਾਫ ਜੀ, ਬਹੁਤ ਅੱਪ ਹੋ ਗਏ ਬੱਦਲਾਂ 'ਚ ਆ ਗਏ, ਹੁਣ ਨਹੀਂ ਥੱਲੇ ਕੁਛ ਦੀਂਦਾ। ਵਿਊ ਵੇਖੋ ਕਿੰਨਾ ਘੈਂਟ ਬੱਦਲਾਂ 'ਚ ਹਨਾ। ਅੰਦਰ ਅੰਦਰ ਵੇਖੋ ਜਹਾਜ਼ ਦੇ, ਇਹ ਲਓ, ਕੋਈ ਬੱਸ ਹੋਵੇ, ਕੋਈ ਕਾਰ ਹੋਵੇ, ਕਦੇ ਕਾਰ 'ਚ ਨਹੀਂ ਸਾਡੇ ਇਹ ਰਿਕਾਰਡ ਹੀ ਪੈਦਾ ਕੀਤੇ ਜਾ ਰਹੇ ਵੀ ਅਸੀਂ ਜਹਾਜ਼ ਦੇ ਵਿੱਚ ਵੀ ਨੇਲ ਪੇਂਟ ਲਾ ਸਕਦੇ ਹਾਂ।
ਪਰ ਸਭ ਤੋਂ ਜ਼ਿਆਦਾ ਸੋਹਣੀ ਪਲੇਨ ਦੇ ਵਿੱਚ ਲੱਗਦੀ ਆ, ਜਦੋਂ ਆਪਾਂ ਕਿਤੇ ਗੱਡੀ 'ਚ ਜਾਂਦੇ ਹਾਂ, ਹਿਲਦੀ ਹੁੰਦੀ ਆ।
ਕਹਿੰਦੀ ਸਭ ਤੋਂ ਜ਼ਿਆਦਾ ਸੋਹਣੀ ਪਲੇਨ 'ਚ ਲੱਗਦੀ ਹੈ, ਜਮਾਂ ਹਿਲਦੀ ਨਹੀਂ ਹੈਗੀ।
ਤੇ ਪਲੇਨ 'ਚ ਗੋਏ
ਗੱਡੀ ਦੇ ਵਿੱਚ ਉਖਲੀਆਂ ਪੈਂਦੀਆਂ। ਹੁਣ ਇਹਨੂੰ ਨਹੁੰ ਪਾਲਸ਼ ਲਵਾਉਣ ਲਈ ਟਿਕਟ ਲੈਣੀ ਪਿਆ ਕਰਨੀ ਆਪਾਂ ਨੂੰ ਸਪੈਸ਼ਲ, ਪਲੇਨ ਦੇ ਵਿੱਚ
ਘਰੇ ਟਾਈਮ ਨਹੀਂ ਲੱਗਾ ਲਾਉਣ ਦਾ।
ਪਲੇਨ ਦੇ ਵਿੱਚ ਲਵਾ ਕੇ ਲੈ ਕੇ ਜਾਇਆ ਕਰਾਂਗੇ। ਤਕਰੀਬਨ ਤਕਰੀਬਨ ਸਾਡਾ ਅੱਧੇ ਘੰਟੇ ਦੀ ਰਹਿ ਗਈ ਫਲਾਈਟ ਆ। ਤੁਹਾਨੂੰ ਮੈਂ ਵਿਖਾਉਣਾ, ਇੱਥੇ ਵਾਈਫਾਈ ਚੱਲਦਾ ਕਰਕੇ ਆਪਾਂ ਮੈਪ 'ਤੇ ਵੇਖਦੇ ਹਾਂ। ਅਸੀਂ ਵਿਨੀਪੈਗ ਦੇ ਵਿੱਚ ਐਂਟਰ ਕਰ ਗਏ ਹਾਂ। ਯੂਨਾਈਟਿਡ ਸਟੇਟਸ ਦੇ ਉੱਪਰ ਦੀ ਆਉਂਦਾ ਜਹਾਜ਼ ਆ ਜਿਹੜਾ ਕਿ ਇਹਨਾਂ ਦੀ ਆਹ ਸਾਡਾ ਜਹਾਜ਼ ਜਾ ਰਿਹਾ।
ਇੰਨੀ ਸਪੀਡ ਨਾਲ ਜਾ ਰਿਹਾ। ਤਕਰੀਬਨ ਮਤਲਬ ਪਹਾੜੀ ਪਹੂੜੀ ਹੋਈ ਹੈ ਥੱਲੇ। ਥੋੜ੍ਹੇ ਟਾਈਮ ਤੱਕ ਅਸੀਂ ਪਹੁੰਚ ਜਾਣਾ। ਬਾਹਰ ਵਿਖਾਉਂਦੇ ਤੁਹਾਨੂੰ। ਲੋ ਵੀ ਆਪਾਂ ਤਕਰੀਬਨ ਨੇੜੇ ਹੀ ਆ ਗਏ ਆ ਥੱਲੇ ਏਅਰਪੋਰਟ ਨੂੰ। ਜਿਵੇਂ ਜਿਵੇਂ ਥੱਲੇ ਨੂੰ ਜਾ ਰਿਹਾ ਜਹਾਜ਼, ਉਵੇਂ ਉਵੇਂ ਫਰ ਖੋਲ ਰਿਹਾ ਆਪਦੇ ਤੇ ਇੱਕ ਪਾਸੇ ਨੂੰ ਜਿਵੇਂ ਜਾ ਰਿਹਾ ਵਾ, ਕਿੱਧਰ ਨੂੰ ਇਹਨੇ ਮੁੜਨਾ ਉਸ ਹਿਸਾਬ ਨਾਲ ਫਰ ਉਧਰਲੇ ਡਾਊਨ ਅਪ ਕਰਦੇ ਆ। ਜਿਵੇਂ ਆਵੇ ਹੁਣ ਤੁਸੀਂ ਵੇਖਿਆ, ਆਵੇ ਹੁਣ ਆਹ ਖੋਲੀ ਜਾਂਦਾ। ਇੱਦਾਂ ਅਪ ਡਾਊਨ ਫਰ ਜੇ ਕਰਕੇ ਇੱਦਾਂ ਹੀ ਇਹਨੇ ਇੱਕਦਮ ਹੀ ਹੁਣ ਥੱਲੇ ਜਾ ਵੜਨਾ। ਧਰਤੀ ਵੇਖੋ ਵੀ, ਸੋ ਬੱਦਲ ਵੇਖੋ ਕਿਵੇਂ ਜੇ ਦੀਂਦੇ ਹਨਾ, ਧਰਤੀ ਕਹੀ ਜਾਂਦਾ ਸੌਰੀ, ਕਿਵੇਂ ਦਾ ਆਕਾਸ਼। ਆਹ ਵੇਖੋ ਤੁਸੀਂ, ਉਹਨਾਂ ਨੇ ਡਾਊਨ ਜਾ ਰਿਹਾ, ਪਤਾ ਨਹੀਂ ਮੁੜ ਰਿਹਾ ਕਿੱਦਾਂ ਵੀ। ਇੱਦਾਂ ਇਹ ਜਿਵੇਂ ਫਰਾਂ ਜਿਹਾਂ ਦੇ ਆਸਰੇ ਤੇ ਹੀ ਜਾਂਦਾ, ਡਾਊਨ ਜਾ ਰਿਹਾ। ਇਹਨੇ ਪੂਰੇ ਡਾਊਨ ਕਰਤੇ ਫਰ ਹਨਾ। ਆਹ ਤੁਸੀਂ ਵੇਖੋ ਆਦੇ ਖੰਭ ਜਮਾਂ ਡਾਊਨ ਵਾਲੀ ਸਾਈਡ। ਇੱਦਾਂ ਹੀ ਇਹਦੇ ਤੇ ਐਡਜਸਟ ਹੁੰਦਾ ਮੈਨੂੰ ਲੱਗਦਾ, ਮੁੜਨਾ, ਥੱਲੇ ਆਉਣਾ, ਅਪ ਹੋਣਾ। ਹੁਣ ਥੱਲੇ ਜਾ ਰਿਹਾ, ਸਾਨੂੰ ਵਿੱਚ ਬੈਠੇ ਨੂੰ ਪਤਾ ਲੱਗਦਾ ਹੋਵੇ। ਥੱਲੇ ਦਿਸਣ ਲੱਗ ਗਏ ਆ ਘਰ ਬਾਰ, ਫਾਰਮ। ਵਿਨੀਪੈਗ ਦਿਸਣ ਲੱਗ ਗਿਆ, ਮੈਨੀਟੋਬਾ। ਲੈ ਉਹ ਆ ਗਿਆ ਮੈਨੀਟੋਬਾ। ਲੈ ਵੀ ਉਹ ਬਣਦੀ ਧੂਏ ਦੀ ਲਾਈਨ। ਅੱਜ ਪਤਾ ਲੱਗ ਗਿਆ ਵੀ ਜਹਾਜ਼ ਦਾ ਜਹਾਜ਼ ਧੂੰਆਂ ਕਾਹਤੋਂ ਛੱਡਦਾ ਹੋਵੇ। ਲਾਈਨ ਜਿਹੜੀ ਬਣਦੀ ਹੋਵੇ ਦੀਂਦੀ, ਉਹ ਲਾਈਨ ਬਣਦੀ ਹੈ ਇਹਦੇ 'ਚ, ਇਸ ਧੂਏ ਦੀ ਬਣਦੀ ਆ ਧੂੰਆਂ ਆਹ ਵਾਲਾ। ਲੈ ਵੀ ਵਿਨੀਪੈਗ ਆ ਗਏ ਨੇ ਮੈਨੀਟੋਬਾ। ਯਾਦ ਤੇਰਾ ਯਾਰਡ ਆ ਗਿਆ ਜਿਹਦੇ ਤੋਂ ਉਹ ਚੇਂਜ ਕੀਤੇ ਸੀ ਫੋਕਲਿਫਟ ਦੇ ਟਾਇਰ। ਲਓ ਵੀ ਜਹਾਜ਼ ਤਕਰੀਬਨ ਤਕਰੀਬਨ ਧਰਤੀ ਤੇ ਆ ਗਿਆ ਮੈਨੀਟੋਬਾ ਦੇ ਵਿੱਚ, ਵਿਨੀਪੈਗ ਦੇ ਵਿੱਚ, ਜਿੱਥੋਂ ਦੇ ਮੌਸਮ ਦਾ ਵੀ ਫਰਕ ਅੰਟਾਰੀਓ ਦੇ ਨਾਲ। ਲੈ ਆ ਗਿਆ, ਇਹ ਇਹ ਲੱਗ ਗਿਆ ਧਰਤੀ ਤੇ। ਲਓ ਆਹ ਵੇਖੋ ਇਹਨੇ ਖੋਲ ਤੇ ਹਵਾ ਜੀ ਦੇ ਫਰ ਆਪਦੇ ਸਾਰੇ, ਤਾਂ ਕਿ ਇਹਦੀ ਸਪੀਡ ਘੱਟ ਹੋ ਜੇ, ਮਤਲਬ ਰੋਕ ਰਹੇ ਉਹਦੀ ਸਪੀਡ ਨੂੰ। ਆ ਗਿਆ, ਆ ਗਿਆ ਯਾਦੇ, ਮੈਂ ਆ ਗਿਆ। ਸਿਮਰੀ ਆ ਗਿਆ। ਆ ਗਏ ਅਸੀਂ, ਆ ਗਏ।
ਤਕਰੀਬਨ ਅਸੀਂ ਵਿਨੀਪੈਗ ਲੈਂਡ ਹੋ ਚੁੱਕੇ ਹਾਂ,
ਤਕਰੀਬਨ ਨਹੀਂ, ਬਸ ਹੋ ਹੀ ਗਏ ਬਾਹਰ।
ਹੋ ਹੀ ਚੁੱਕੇ ਹਾਂ। ਬਸ ਜਹਾਜ਼ ਰੁਕਣ ਵਾਲਾ, ਧਰਤੀ ਤੇ ਤਾਂ ਆ ਗਿਆ ਵਾ, ਜਸਟ ਉਹਨੇ ਰੁਕਣਾ ਹੀ ਆ। ਸਪੀਡ ਬਹੁਤ ਸਲੋ ਹੋ ਗਈ।
ਦੋ ਤਿੰਨ ਮਿੰਟ ਚ ਰੁਕ ਜਾਣਾ।
ਹਾਂ, ਵੇਖਦੇ ਹਾਂ ਕਿਵੇਂ ਦਾ ਹੋਊਗਾ ਵਿਨੀਪੈਗ, ਮੈਨੀਟੋਬਾ। ਲਓ ਵੀ, ਅਸੀਂ ਗਏ ਆ ਉੱਤਰ। ਬਹੁਤ thank you, thank you. ਲਓ ਜੀ, ਚੱਲੀਏ ਹੁਣ ਆਪਾਂ ਅੰਦਰ। ਯਾਦਾਂ ਕਰ ਰਿਹਾ ਵੇਟ, ਹਲੇ ਆਈ ਜਾਂਦਾ। ਲਓ ਵੀ, ਸਵਾਗਤ ਕੀਤਾ ਜਾਂਦਾ ਤੁਹਾਡਾ ਵਿਨੀਪੈਗ ਦੀ ਧਰਤੀ ਤੇ।
ਠੰਡ ਲੱਗਣੀ ਸਟਾਰਟ ਹੋ ਗਈ।
ਠੰਡ ਇੱਥੇ ਥੋੜ੍ਹੀ ਜਿਹੀ ਵੱਧ ਹੁੰਦੀ ਹੈ।
ਚੰਗੀ ਆ ਵੈਸੇ ਵਿਨੀਪੈਗ ਵਾਲੇ ਇੱਜ਼ਤ ਕਰਦੇ ਆ, ਆਉਂਦਿਆਂ ਸਾਰੀ ਮੈਸੇਜ ਕਰਨ ਲੱਗੇ।
ਹਾਂ, ਤੇ ਚਲੋ ਹੁਣ ਆਪਾਂ ਚੱਲਦੇ ਹਾਂ। ਯਾਦਾ ਮੈਨੂੰ ਲੱਗਦਾ ਆਉਣ ਵਾਲਾ ਹੀ ਆ, ਪੰਜ ਕੁ ਮਿੰਟ ਤੱਕ ਆ ਜਾਣਾ ਉਹਨੇ, ਤੇ ਮਿਲਦੇ ਆ ਫਿਰ ਮਿੱਤਰ ਪਿਆਰਿਆਂ ਨੂੰ। ਲਓ ਜੀ, ਇਹ ਆ ਮਾਹੌਲ। ਛੋਟਾ ਏਅਰਪੋਰਟ ਆ, ਕਿਉਂਕਿ ਸੂਬਾ ਵੀ ਛੋਟਾ ਹੀ ਆ ਇਹ ਮੈਨੀਟੋਬਾ। ਮੇਰਾ ਦੋਸਤ ਕਿਵੇਂ ਆ? ਠੀਕ ਠਾਕ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ, ਆ ਜਾਓ ਚੱਲੀਏ।
ਚਲੀਏ, ਚਲੋ ਚਲੀਏ, ਕੈਮਰੀ ਤੇ ਚੱਲਦੇ ਆ।
ਚਲੋ ਚਲੋ।
ਸਵਾਗਤ ਕੀਤਾ ਜਾਂਦਾ ਤੁਹਾਡਾ ਵਿਨੀਪੈਗ ਦੇ ਵਿੱਚ। ਲਓ ਜੀ, ਵਿਨੀਪੈਗ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਯਾਦਾ,
ਸਵਾਗਤ ਹੈ ਜੀ ਸਾਰਿਆਂ ਦਾ ਬਹੁਤ ਬਹੁਤ।
ਤੇ ਆਪਾਂ ਪਹੁੰਚ ਗਏ ਆ ਤੇ ਬਹੁਤ ਵਧੀਆ ਸਫ਼ਰ ਰਿਹਾ। ਆਪਣੀ ਫਲਾਈਟ ਸੀਗੀ ਵੈਸਟ ਜੈਟ, ਹਨਾ? ਤੇ ਮੈਂ ਤੁਹਾਨੂੰ ਪਿੱਛੇ ਵੀ ਦੱਸ ਕੇ ਵੀ ਬਹੁਤ ਵਧੀਆ ਵਾ। ਮਤਲਬ ਮੈਂ ਸੁਜੈਸਟ ਕਰਦਾ ਜੇ ਕਿਸੇ ਨੇ ਆਉਣਾ ਤਾਂ ਕੋਈ ਵੀ ਵਧੀਆ ਠੀਕ ਸੀ, ਸੀਟਾਂ ਸੂਟਾਂ ਵੀ ਠੀਕ ਸੀ, ਬਹਿਣ ਦੀ ਕੋਈ ਦਿੱਕਤ ਨਹੀਂ ਸੀ। ਟਾਈਮਿੰਗ ਵੀ ਪੂਰਾ ਔਨ ਟਾਈਮ ਉੱਡੀ ਆ ਤੇ ਦੋ ਮਿੰਟ ਪਹਿਲਾਂ ਹੀ ਮਤਲਬ ਲੈਂਡ ਹੋਈ ਆ, ਹਨਾ? ਤੇ ਬਾਕੀ ਵਾਈਫਾਈ ਫ੍ਰੀ ਆ, ਥੋੜ੍ਹਾ ਬਹੁਤਾ ਜਿਵੇਂ ਕੋਲਡ ਡਰਿੰਕ ਵਗੈਰਾ ਜਾਂ ਕੋਈ ਚੋਕਲੇਟ ਜਾਂ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਵੀ ਫ੍ਰੀ ਖਾਣ ਪੀਣ ਨੂੰ ਦਿੰਦੇ, ਜਦ ਕਿ ਅਸੀਂ ਇਨਕਲੂਡ ਨਹੀਂ ਕਰਵਾਈਆਂ ਸੀ ਟਿਕਟ ਦੇ ਵਿੱਚ। ਤੇ ਬਹੁਤ ਵਧੀਆ ਰਿਹਾ, ਹਨਾ ਜਸਪ੍ਰੀਤ?
ਜੀ, ਫਲੇਅਰ ਦੇ ਵਿੱਚ ਮੈਂ ਪਹਿਲਾਂ ਟਰੈਵਲ ਕੀਤਾ ਸੀ ਤਾਂ ਉਹ 'ਚ ਨਹੀਂ ਸੀਗਾ, ਉਹ 'ਚ ਪੇਡ ਹੀ ਸੀ ਸਾਰਾ ਕੁਝ।
ਓਕੇ, ਤੇ ਹੁਣ ਆਪਾਂ ਵਲੌਗ ਕਰਦੇ ਹਾਂ ਸਮਾਪਤ। ਜ਼ਿਆਦਾ ਚਿੰਗਮ ਚੱਬ ਰਿਹਾ, ਇਹਨੇ ਬਹੁਤ ਤਾਨੇ ਮਿਹਣੇ ਮਾਰ ਕੇ ਮੈਨੂੰ ਵਿਨੀਪੈਗ ਲੈ ਹੀ ਜਾਂਦਾ। ਤੇ ਦੀਵਾਲੀ ਹੁਣ ਆਪਾਂ ਵਿਨੀਪੈਗ ਵੇਖਣੀ ਆ।
ਹੂੰ। ਬਸ ਬਸ ਬਸ, ਘੁਮਾਉਂਦੇ ਆ ਤੁਹਾਨੂੰ ਵੀ ਨਾਲ ਨਾਲ।
ਹਾਂ, ਘੁਮਾਉਂਦੇ ਆ ਤੁਹਾਨੂੰ ਵੀ ਨਾਲ ਨਾਲ, ਤੇ ਬਣੇ ਰਹੋ ਸਾਡੇ ਨਾਲ।
ਹੂੰ। ਬਣੇ ਰਹੋ ਕਿਉਂ ਵੀ।
ਹੁਣ ਆਪਾਂ ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਸਮਾਪਤ ਕਰਦੇ ਹਾਂ ਇੱਥੇ। Thank you, ਸ਼ੁਕਰੀਆ, ਮਿਹਰਬਾਨੀ।